ਹੁਣ ਇਹ ਭਗਤ ਨਾਮਦੇਵ ਜੀ ਦੀ ਅੰਦਰੂਨੀ ਬਿਰਤੀ ਹੈ। ਚੇਤੇ ਰੱਖਿਆ ਜੇ, ਸਾਨੂੰ ਨਹੀਂ ਜੇ ਦਿਸਦਾ। ਸਾਨੂੰ ਤਾਂ ਅੱਜ ਆਪਣੇ ਪਰਿਵਾਰ ਵਿੱਚੋਂ ਦੁਸ਼ਮਣ ਤਾਈਆਂ ਆਪਾਂ ਪਾਲ ਬੈਠੇ, ਚਾਚੇ ਤਾਏ ਦੇ ਵਿੱਚੋਂ ਸਾਨੂੰ ਸਾਧ ਸੰਗਤ ਉਸ ਭਾਵਨਾ ਨਾਲ ਅਸੀਂ ਰਿਸ਼ਤੇ ਦੀ ਰਿਸਪੈਕਟ ਨਹੀਂ ਕਰਦੇ, ਹਰ ਜਰੇ ਵਿੱਚੋਂ ਰੱਬ ਕਿੱਥੋਂ ਵੇਖਾਂਗੇ? ਚੇਤੇ ਰੱਖਿਆ ਜੇ, ਬੜਾ ਗਹਿਰਾ ਕਨਸੈਪਟ ਹੈ। ਜੇਕਰ ਰੱਬ ਨੂੰ ਹਰ ਥਾਂ ਵੇਖਣਾ ਹੀ, ਪਹਿਲਾਂ ਆਪਣੇ ਪਰਿਵਾਰ ਦੇ ਵਿੱਚੋਂ ਉਹਦੀ ਜੋਤ ਦੇ ਦਰਸ਼ਨ ਕਰ, ਬਜ਼ੁਰਗਾਂ ਦੇ ਵਿੱਚੋਂ ਉਹਦੇ ਜੋਤ ਦੇ ਦਰਸ਼ਨ ਕਰ। ਧੰਨ ਗੁਰੂ ਰਾਮਦਾਸ ਦਾ ਇੱਕ ਬੜਾ ਵੱਡਾ ਬਚਨ ਜੇ, ਕਹਿਣ ਲੱਗੇ ਜਿਉਂਦੇ ਜੀ ਜਿਹੜੇ ਆਪਣੇ ਮਾਪਿਆਂ ਨੂੰ ਦੁਰਕਾਰਦੇ ਨੇ, ਆਪਣੇ ਮਾਪਿਆਂ ਦੀ ਨਿਰਾਦਰੀ ਕਰਦੇ ਨੇ, ਜਿਉਂਦੇ ਜੀ ਜਿਹੜੇ ਆਪਣੇ ਮਾਪਿਆਂ ਨੂੰ, ਅੱਜ ਜਿੰਨੇ ਵੀ ਬਿਰਧ ਆਸ਼ਰਮ ਬਣੇ ਹੋਏ ਨੇ, ਇਹ ਸਮੁੱਚੀ ਮਾਨਵਤਾ ਦੇ ਨਾਂ ਦੇ ਕਲੰਕ ਹੈ। ਜਿਨ੍ਹਾਂ ਦੇ ਮਾਪੇ ਬਿਰਧ ਆਸ਼ਰਮ ਵਿੱਚ ਰੁਲਦੇ ਪਏ ਨੇ, ਮਤਾ ਆਸ ਕਰਿਆ ਜੇ ਉਹਨਾਂ ਨੂੰ ਰੱਬ ਹਰ ਥਾਂ ਦਿਸ ਪਏਗਾ। ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਖੋ ਤਿਨ ਸਿਉ ਝਗਰਤ ਪਾਪ। ਕਹਿਣ ਲੱਗੇ ਇਸ ਤੋਂ ਵੱਡਾ ਦੁਨੀਆ ਵਿੱਚ ਪਾਪ ਹੀ ਕੋਈ ਨਹੀਂ ਜਿਹੜੇ ਮਾਪਿਆਂ ਨੂੰ ਦਰਕਾਰਦੇ ਨੇ। ਰੱਬ ਨੂੰ ਵੇਖਣਾ ਨਾ ਹਰ ਥਾਂ, ਭਗਤ ਜੀ ਨੂੰ ਦਿਸਦਾ ਪਿਆ ਏ, ਸਾਨੂੰ ਵੀ ਦਿਸ ਪਵੇਗਾ। ਪਰ ਇਹਦੇ ਲਈ ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੈ ਸਗਲ ਸ੍ਰਿਸ਼ਟ ਸਾਜਨਾ। ਕਹਿਣ ਲੱਗੇ ਹਰ ਪਾਸੇ ਦਿਸੇਗਾ। ਕਰ ਕਿਰਪਾ ਦਿਓ ਮੋਹਿ ਨਾਮਾ, ਬੰਧਨ ਤੇ ਛੁਟਕਾਏ, ਮਨ ਤੇ ਬਿਸਰਿਓ ਸਗਲੋ ਧੰਦਾ, ਗੁਰ ਕੀ ਚਰਨੀ ਲਾਏ। ਸਾਧ ਸੰਗ ਚਿੰਤ ਬਰਾਨੀ ਛਾਡੀ, ਅਹੰਗ ਬੁੱਧ ਮੋਹ ਮਨ ਬਾਸਨ ਦੇ ਕਰ ਗੱਢਾ ਗਾਡੀ। ਰਹਾਉ। ਅੱਗੇ ਸਾਹਿਬ ਕਹਿੰਦੇ ਨੇ, ਨਾ ਕੋ ਮੇਰਾ ਦੁਸ਼ਮਨ ਰਹਿਆ, ਨਾ ਹਮ ਕਿਸਕੇ ਬੈਰਾਈ, ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਦੂਰ ਪਰਾਇਓ ਮੇਰੇ ਮਨ ਕਾ ਬਿਰਖਾ, ਤਾਂ ਮੇਲ ਕੀਓ ਮੇਰਾ ਰਾਜਨ। ਇਹ ਭਗਤ ਜੀ ਦੀ ਅਵਸਥਾ ਹੈ। ਅਰਦਾਸ ਕਰੀਏ, ਸ਼ਬਦ ਦੀ ਵਿਚਾਰ ਸੁਣਦੇ ਪਏ ਹਾਂ, ਪਰ ਇਹਦੇ ਲਈ ਸਾਧ ਸੰਗਤ ਮਿਹਨਤ ਦੀ ਲੋੜ ਹੈ। ਸਿੱਧੀ ਜੀ ਬੇਨਤੀ ਹੈ ਜੀ, ਇਹਦੇ ਲਈ ਸਾਧ ਸੰਗਤ ਪ੍ਰੋਗਰੈਸ ਕਰਨੀ ਪਵੇਗੀ ਅਧਿਆਤਮਿਕ ਤਲ ਤੇ, ਵਿਕਾਸ ਦੀ ਲੋੜ ਹੈ। ਭਾਵ ਪਹਿਲਾਂ ਕਿਤੇ ਸਿਮਰਨ ਵਾਲੇ ਪਾਸੇ ਆਉਣਾ ਪਏਗਾ। ਸਵੇਰੇ ਉੱਠ ਕੇ ਜਦੋਂ ਭਜਨ ਬੰਦਗੀ ਨਾਲ ਜੁੜੋਗੇ, nitnem ਜੀਵਨ ਦਾ ਆਧਾਰ ਬਣੇਗਾ, ਫਿਰ ਤੁਹਾਡੀ ਜ਼ਬਾਨ ਤੋਂ ਸਾਧ ਸੰਗਤ ਫਿੱਕੇ ਬਚਨ ਨਹੀਂ ਨਿਕਲਣਗੇ। ਫਿਰ ਤੁਹਾਨੂੰ ਹਰ ਸਰੀਰ ਦੇ ਵਿੱਚੋਂ ਦੀ ਜੋਤ ਦਿਸੇਗੀ, ਜਾਨਵਰ ਦੇ ਵਿੱਚੋਂ ਜੋ ਭਗਤ ਜੀ ਵਹਿੰਦੇ ਪਏ ਨੇ।